ਹੈਲੋ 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 ਹੈਲੋ, ਕੀ ਹਾਲ ਚਾਲ ਹੈ ਜੀ? ਤੁਸੀਂ ਕਹਿੰਦੇ ਹੋਣੇ ਅੱਜ ਕਿੱਧਰ ਨੂੰ ਮੂੰਹ ਚੱਕ ਲਿਆ। ਅੱਜ ਆਪਾਂ ਚੱਲੇ ਹਾਂ ਬਹੁਤ ਹੀ ਸੋਹਣੇ ਸ਼ਹਿਰ, ਨਿਊਜ਼ੀਲੈਂਡ ਦਾ ਇੱਕ ਬਹੁਤ ਹੀ ਸੋਹਣਾ ਸ਼ਹਿਰ। ਨਾਮ ਉਹਦਾ ਤੁਹਾਨੂੰ ਦੱਸੂਗਾ ਮੈਂ ਫੇਰ, ਹਾਲੇ ਨਹੀਂ ਦੱਸੂਗਾ ਨਾਮ, ਫੇਰ ਦੱਸੂਗਾ, ਕਿਉਂਕਿ ਜੇ ਨਾਮ ਦੱਸ ਦਿੱਤਾ ਫਿਰ ਤੁਸੀਂ ਵੀਡੀਓ ਨਹੀਂ ਦੇਖਣੀ, ਫਿਰ ਕਹਿਣਾ ਉਹ ਸ਼ਹਿਰ ਤਾਂ ਦੇਖਿਆ ਹੀ ਹੋਇਆ। ਇਸ ਕਰਕੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ, ਆਜੋ ਚਲੀਏ ਫਿਰ।
Yeah, I mean, I can tell they do a better job, definitely.
ਲਾ ਲਓ ਜੀ, ਪਹੁੰਚ ਗਏ ਆਪਾਂ ਕ੍ਰਾਈਸਟ ਚਰਚ। ਹੁਣ ਇਹ ਨਹੀਂ ਪਤਾ ਲੱਗਦਾ ਇੱਥੋਂ ਜਾਣਾ ਕਿੱਥੇ ਆ, ਮੈਂ ਆਇਆ ਪਹਿਲੀ ਵਾਰ ਆ ਇੱਥੇ। ਚਲੋ ਦੇਖਦੇ ਹਾਂ ਕਿੱਧਰ ਨੂੰ ਜਾਣਾ। ਆ ਗਿਆ ਜੀ ਇੱਥੇ ਦਾ ਉਬਰ ਪਿਕਅਪ ਜ਼ੋਨ। ਆਪਾਂ ਕਰਦੇ ਹਾਂ ਇੱਥੋਂ ਇੱਕ ਉਬਰ ਆਰਡਰ ਤੇ ਚੱਲਦੇ ਹਾਂ ਆਪਣੇ ਹੋਟਲ ਰੂਮ। ਉੱਥੇ ਜਾ ਕੇ ਪਹਿਲਾਂ ਤਾਂ ਯਾਰ ਕੁਝ ਖਾਈਏ ਪੀਈਏ, ਚਾਹ ਜਿਹੀ ਪੀਈਏ, ਸੈੱਟ ਜੇ ਹੋਈਏ, ਫੇਰ ਅੱਗੇ ਦੇਖਦੇ ਹਾਂ ਕਰਨਾ। ਆਪਾਂ ਹੈਗੇ ਆ ਜੀ ਅੰਮ੍ਰਿਤ ਭਾਈ ਦੇ ਨਾਲ। ਅੰਮ੍ਰਿਤ ਕੇਸੀ।
ਅਮਰਿਤ ਕੇਸੀ।
ठीक ठीक, आप नेपाल से हो?
हाँ, नेपाल से।
ठीक है ठीक है, मैं उत्तराखंड से हूँ भाई, मैंने बताया आपको। ਤੇ ਇਹ ਬਾਈ ਜੀ ਹੁਣੀ ਹੈਗੇ ਆ ਨੇਪਾਲ ਤੋਂ, ਇਹ ਕਰਦੇ ਆ ਇੱਥੇ ਉਬਰ। ਇਹ ਆਪਾਂ ਨੂੰ ਲੈ ਕੇ ਚੱਲੇ ਹੈਗੇ ਆ ਹੁਣ ਮੋਟਲ। ਆਪਣਾ ਨਾਲ ਗੱਲ ਕਰ ਲਈ ਆਪਾਂ, ਸੈਟਿੰਗ ਮਾਰ ਲਈ। ਮੈਂ ਕਿਹਾ ਵੀ ਉਬਰ ਵਾਲਿਆਂ ਨੂੰ ਕਿਉਂ ਦੇਣੇ ਆ ਚਾਰ ਪੈਸੇ, ਮੈਂ ਤੁਹਾਨੂੰ ਫੋਨ ਕਰ ਦੂੰਗਾ ਜੇ ਕਿਤੇ ਜਾਣਾ ਹੋਇਆ ਤਾਂ ਤੁਸੀਂ ਦੱਸ ਦਿਓ, ਆ ਜਿਓ ਹਨਾ ਜੇ ਫ੍ਰੀ ਹੋਏ ਤਾਂ। ਕਹਿੰਦੇ ਕੋਈ ਚੱਕਰ ਨਹੀਂ, ਆ ਜਾਵਾਂਗੇ।
ਅੱਗੇ ਹੁਣ ਦੇਖਦੇ अब। अच्छा, हम सिटी सेंटर जा रहे हैं ना अभी, मतलब सिटी सेंटर पार करके है ना ये?
रिकार्टन वो सिटी सेंटर के पास।
ठीक ठीक ठीक, क्योंकि मेरे को कोई आइडिया नहीं है। मैंने पहले जो बुक किया था मैंने वो, क्योंकि क्रिसमस के टाइम पे पैसा ज़्यादा दिखा रहा था वो, तो मैंने दूसरी साइड बुक कर दिया था।
ओके। हाँ
तो क्रिसमस के बाद जब छुट्टियां ख़त्म हुई तो ये वाले खाली हो गए, तो फिर मैंने चेंज कर दिया, फिर मैंने कैंसिल करके इधर इधर कर दिया, है ना।
हाँ।
मेरे को इधर वो करना है यार, ट्रैम राइड नहीं है सिटी में, ट्रैम चलता है ना?
और ट्रेन ट्रेन है और any time I think maybe 9 to 5 some.
हाँ, ट्रेन। अब मेरे ख्याल से 8:32 ऐसे कुछ है, वो करना है और उसके बाद फिर करना है गंडोला।
हाँ।
मैं आपका नंबर अपने पास रखूँगा क्योंकि मैं अभी ये फर्स्ट ट्रिप है, अभी 2-3 महीने में मैं फिर आऊँगा।
ओके।
हाँ, तो कोई चलो जैसे अब आप हो यार तो इजी रहेगा मेरे को भी ना।
हाँ, वो उसके गोंडोला है।
हाँ, गोंडोला है।
अभी वो रिकार्टन के पास बोटानिक गार्डन भी है।
अच्छा, बोटानिक गार्डन भी है, ठीक ठीक ठीक। हाँ वही ना, तो मतलब आपको पता है, मेरे को ढूंढना पड़ेगा कि कहाँ जाना है कहाँ नहीं जाना।
ने स्टार्ट किया है।
ਤੇ ਆਹ ਦੇਖੋ, ਅਮਰਤ ਭਾਈ ਦੱਸ ਰਹੇ ਆ ਕਿ ਨੇਪਾਲ ਦਾ ਜਿਹੜਾ ਕੈਲੰਡਰ ਆ वो 2080, तो 2081 चल रहा है वो।
81। हाँ, अभी चल रहा है।
और न्यू ईयर कब आएगा आपका?
I think maybe after 3 month.
अच्छा, 3 महीने बाद आपका 2082 हो जाएगा।
हाँ।
और क्योंकि इंडिया पर ब्रिटिश ने रूल किया है तो इंडिया जो इनके कैलेंडर फॉलो करता है, लेकिन आप अपने कैलेंडर फॉलो करते हो अभी भी। ठीक ठीक ठीक, सही है। ਇਹ ਆ ਦੇਖੋ ਜੀ, ਇਹ ਵੀ ਨਵੀਂ ਜਾਣਕਾਰੀ ਮਿਲੀ ਹੈ ਕਿ ਦੱਸ ਰਹੇ ਕਿ ਨੇਪਾਲ ਜਿਹੜਾ ਆਪਣਾ ਹੀ ਕੈਲੰਡਰ ਫੋਲੋ ਕਰਦਾ ਆ, ਉਹ ਆਹ ਵਾਲਾ ਕੈਲੰਡਰ ਜਿਹੜਾ ਹੈ ਉਹ ਫੋਲੋ ਨਹੀਂ ਕਰਦਾ। ਆ ਲਓ ਜੀ, ਆ ਗਏ ਆਪਾਂ ਆਪਣੇ ਮੋਟਲ। ਸੁੰਦਰ ਹੈ ਯਾਰ ਮੋਟਲ ਤਾਂ। अच्छा अमृत भाई, मिलते हैं फिर और मैं आपको बताऊंगा अगर कहीं जाना हुआ, है ना।
ओके। ओके।
मतलब ये मेरे लिए भी इजी रहेगा, आप मुझे गाइड भी कर दोगे, है ना। ਤੇ ਹਾਂਜੀ ਦੋਸਤੋ, ਕਿੱਦਾਂ? ਆਪਾਂ ਯਾਰ ਨਿਕਲੇ ਸੀਗੇ ਮੋਟਲ ਤੋਂ ਬਾਹਰ। ਮੈਂ ਮੋਟਲ ਤੋਂ ਬਾਹਰ ਨਿਕਲਿਆ, ਮੈਂ ਕਿਹਾ ਕਿ ਦੇਖੀਏ, ਪਹਿਲੀ ਵਾਰ ਆਇਆ ਮੈਂ ਵੀ ਇੱਥੇ। ਇੱਥੇ ਮੈਨੂੰ ਆ ਬੋਰਡ ਦੱਸਿਆ, ਕ੍ਰਾਈਸਟ ਚਰਚ ਬੋਟੈਨਿਕ ਗਾਰਡਨਸ।
Riccarton Avenue City Centre. ਮੈਨੂੰ ਕੋਈ ਆਈਡੀਆ ਨਹੀਂ ਹੈਗਾ ਇਹ ਕਿੱਥੇ ਆ, ਕੀ ਆ ਇੱਥੇ, ਕੀ ਨਹੀਂ ਹੈਗਾ। ਆਪਾਂ ਹੁਣ ਦੇਖਦੇ ਹਾਂ ਕਿ ਇੱਥੋਂ ਜਾਣਾ ਕਿੱਧਰ ਆ ਤੇ ਬੋਟੈਨਿਕ ਗਾਰਡਨ ਜਿਹੜੇ ਆ, ਬੋਟੈਨਿਕ ਗਾਰਡਨ 'ਚ ਕੀ ਆ, ਕੀ ਨਹੀਂ ਆ, ਬੱਸ ਬੁੱਸ ਕਿੱਥੋਂ ਮਿਲੂਗੀ, ਕਿੱਥੋਂ। ਅੱਛਾ, ਠੰਡ ਆ ਬਈ, ਉਹਦੇ ਮੁਕਾਬਲੇ, ਆਕਲੈਂਡ ਦੇ ਮੁਕਾਬਲੇ ਇੱਥੇ ਠੰਡ ਆ, ਮੌਸਮ ਠੰਡਾ ਆ। ਆਹ ਮਾਤਾ ਹੁਣੀ ਆਈਆਂ ਹੋਈਆਂ ਵਾਕ ਤੇ। ਸਾਡੇ ਜਿੰਨੇ ਜਿੰਨੇ ਇਹਨਾਂ ਦੇ ਪੋਤੇ ਪੋਤੀਆਂ ਹੋਣੇ ਆ, ਦੇਖ ਲਓ ਭੱਜੀਆਂ ਹੀ ਫਿਰਦੀਆਂ ਆ, ਹਨਾ। ਅੱਛਾ, ਇੱਕ ਗੱਲ ਹੋਰ ਆ, ਇੱਥੇ ਕਿਸੇ ਨੂੰ ਵੀ ਪੁੱਛੋ ਕਿ ਘੁੰਮਣ ਦੀ ਕੀ ਜਗ੍ਹਾ ਆ, ਕੀ ਹੈਗਾ ਆ ਲਾਗੇ ਜਿੱਥੇ ਆਪਾਂ ਘੁੰਮ ਫਿਰ ਸਕਦੇ ਹਾਂ। ਮੈਂ ਨਿਕਲਿਆ ਮੋਟਲ ਤੋਂ, ਮੋਟਲ ਤੋਂ ਨਿਕਲਦੇ ਹੋਏ ਮੈਂ ਉਹਨੂੰ ਕਿਹਾ ਵੀ ਇੱਕ ਤਾਂ ਰੂਮ ਦੀ ਸਰਵਿਸ ਕਰ ਦਿਓ। ਮੈਂ ਕਿਹਾ ਮੈਂ ਪਹਿਲੀ ਵਾਰ ਆਇਆ, ਮੈਨੂੰ ਕੋਈ ਆਈਡੀਆ ਨਹੀਂ ਹੈਗਾ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ। ਤੇ ਉਹ ਕਹਿੰਦਾ ਆਹੋ ਇੱਥੇ ਪਾਰਕ ਆ ਇੱਕ, ਪਾਰਕ 'ਚ ਵਧੀਆ ਵਾਕ ਆ। ਮੈਂ ਮਨ ਮਨ 'ਚ ਸੋਚਿਆ, ਮੈਂ ਕਿਹਾ ਜੇ ਵਾਕ ਕਰਨੀ ਹੁੰਦੀ ਤਾਂ ਵਾਕ ਤਾਂ ਆਪਾਂ ਕਿਤੇ ਵੀ ਕਰ ਲੈਣੀ ਸੀ, ਕੁਛ ਹੋਰ ਦੱਸੋ, ਹੈ ਨਾ। ਫਿਰ ਮੈਂ ਉਹਨੂੰ ਪੁੱਛਿਆ ਕਿ ਕੁਛ ਹੋਰ, ਫਿਰ ਕਹਿੰਦਾ ਇੱਥੇ ਇੱਕ ਮਿਊਜ਼ੀਅਮ ਆ। ਦੇਖਦੇ ਹਾਂ ਮਿਊਜ਼ੀਅਮ ਕਿੱਥੇ ਆ। ਇੱਕ street river side market, river side market ਜਿਹੜੀ ਆ ਉਹ ਬਹੁਤ ਬੜਾ ਇੱਕ ਮਾਲ ਟਾਈਪ ਦਾ ਆ, I think covered market ਆ, ਪਰ ਉਹ ਸਾਰੀ ਹੀ ਫੂਡ ਮਾਰਕੀਟ ਆ, ਫੂਡ ਸਟਾਲ ਆ ਉੱਥੇ। ਫੂਡ ਸਟਾਲ ਮਤਲਬ ਅਲੱਗ-ਅਲੱਗ ਤਰੀਕੇ ਦਾ ਸਿਰਫ ਫੂਡ ਹੀ ਮਿਲਦਾ ਆ ਉੱਥੇ, ਰੈਡੀ ਟੂ ਈਟ ਫੂਡ, ਹੋਰ ਕੁਛ ਨਹੀਂ ਮਿਲਦਾ ਮੈਂ ਜੋ ਸੁਣਿਆ, ਜਿੰਨਾ ਕੁ ਮੈਂ ਸੁਣਿਆ। ਬਾਕੀ ਜਾ ਕੇ ਦੇਖਦੇ ਹਾਂ, ਹਨਾ, ਕਿ ਕੀ ਆ ਤੇ ਕੀ ਨਹੀਂ ਆ। ਕੀਪ you updated, ਦੇਖਦੇ ਹਾਂ ਕਿ ਕੀ ਕੀ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦਾ ਆ। ਆਇਆ ਜੀ ਹੈਗਲੇ ਪਾਰਕ ਨਾਰਥ, ਇਹਨੂੰ ਕੁਛ ਹੋਰ ਨਾ ਪੜ੍ਹ ਲਿਓ, ਇਹ ਹੈਗਲੇ ਆ। ਤੇ ਆਏ ਤੇ ਆਏਗਾ ਇਹਦੇ ਵਿੱਚ ਕ੍ਰਾਈਸਟਚਰਚ ਬੋਟੈਨਿਕ ਗਾਰਡਨ। ਆਪਾਂ ਕਿੱਥੇ ਆ?
ਚਲੋ ਦੇਖਦੇ ਇੱਥੇ ਕੈਫੇ ਕੁਫੇ ਹੋਰ ਕਈ ਕੁਛ ਆ, ਕੀ ਆ ਤੇ ਕੀ ਨਹੀਂ ਆ, ਲੱਭਦੇ ਆ ਬਾਈ ਜੀ ਕੁਛ ਨਾ ਕੁਛ। ਯਾਰ ਹੋਰ ਗੱਲਾਂ ਦੀਆਂ ਗੱਲਾਂ, ਪਾਰਕ ਵਾਕਈ ਬਹੁਤ ਸੋਹਣਾ ਹੈ। ਐਨ ਗੁਣੀਏ 'ਚ ਇਹਨਾਂ ਨੇ ਇੱਥੇ ਦਰਖਤ ਲਾਏ ਹੋਏ ਆ, ਜਮਾਂ ਹੀ ਗੁਣੀਏ 'ਚ। ਆਪਾਂ ਆ ਗਏ ਜੀ ਰਿਵਰ ਸਾਈਡ ਮਾਰਕੀਟ। ਆਪਾਂ ਚੱਲਦੇ ਹਾਂ ਇਹਦੇ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਇਹਦਾ ਵੀ ਰੌਣਕ ਮੇਲਾ। ਅੱਛਾ, ਇੱਥੇ ਆ ਕੇ ਲੱਗਦਾ ਹੀ ਨਹੀਂ ਹੈ ਕਿ ਨਿਊਜ਼ੀਲੈਂਡ ਦੀ ਕਿਸੇ ਮੇਜਰ ਸਿਟੀ ਦੇ ਸਿਟੀ ਸੈਂਟਰ 'ਚ ਹਾਂ। ਕੋਈ ਭੀੜ ਨਹੀਂ, ਕੋਈ ਟਰੈਫਿਕ ਨਹੀਂ, ਕੋਈ ਹੋਰਨ ਨਹੀਂ ਵੱਜ ਰਹੇ, ਬਿਲਕੁਲ ਸ਼ਾਂਤ, ਬਿਲਕੁਲ ਹੀ ਸ਼ਾਂਤ ਮਾਹੌਲ। ਆਪਾਂ ਸਿਟੀ ਸੈਂਟਰ 'ਚ ਹਾਂ, ਲੱਗ ਹੀ ਨਹੀਂ ਰਿਹਾ ਕਿ ਸਿਟੀ ਸੈਂਟਰ ਆ। ਬੱਸ ਸਟੇਸ਼ਨ ਵੀ ਸਿਟੀ ਸੈਂਟਰ ਦਾ ਬੱਸ ਸਟੇਸ਼ਨ ਵੀ ਲੱਗ ਹੀ ਨਹੀਂ ਰਿਹਾ ਕਿ ਸਿਟੀ ਸੈਂਟਰ ਦਾ ਬੱਸ ਸਟੇਸ਼ਨ, ਮਤਲਬ ਬਿਜ਼ੀ ਨਹੀਂ ਆ। ਬਹੁਤ ਹੀ ਜ਼ਿਆਦਾ ਸ਼ਾਂਤ ਜਿਹਾ ਜਿਹੜਾ ਇਹ ਐਨਵਾਇਰਮੈਂਟ ਆ ਇੱਥੇ ਦਾ ਨਾ। ਹੁਣ ਆਪਾਂ ਰਿਵਰ ਸਾਈਡ ਮਾਰਕੀਟ ਆ ਗਏ ਹਾਂ ਲਗਭਗ। ਆਊਟਡੋਰ ਸਿਟਿੰਗ ਆ ਰਿਵਰ ਸਾਈਡ ਮਾਰਕੀਟ ਦੀ। ਹੁਣੀ ਆਪਾਂ ਅੰਦਰ ਵੀ ਜਾਵਾਂਗੇ। ਕਮਾਲ ਦੀ ਗੱਲ ਇਹ ਆ ਕਿ ਇਹ ਸਿਰਫ ਔਰ ਸਿਰਫ ਫੂਡ ਮਾਰਕੀਟ ਆ, ਅਲੱਗ-ਅਲੱਗ ਕੁਜ਼ੀਨ, ਅਲੱਗ-ਅਲੱਗ ਫੂਡ। ਮੈਂ ਕਦੇ ਵੀ ਨਹੀਂ ਸੀ ਸੋਚਿਆ ਕਿ ਮਤਲਬ ਇਹਨਾਂ ਦੇ ਮੁਲਕ 'ਚ, ਗੋਰਿਆਂ ਦੇ ਮੁਲਕ 'ਚ ਇੰਨੇ ਅਲੱਗ-ਅਲੱਗ ਫਲੇਵਰ ਜਿਹੜੇ ਆਪਾਂ ਨੂੰ ਕਿਤੇ ਮਿਲ ਸਕਦੇ ਆ। ਆਪਾਂ ਆ ਗਏ ਇਹਦੇ ਐਂਟਰੈਂਸ 'ਤੇ।
ਉਹ ਪ੍ਰੋਪਰ ਇਟਲੀ ਦੇ ਪਾਸਤਾ ਰੱਖੇ ਹੋਏ ਆ। ਨਹੀਂ, ਆਲ ਗੁੱਡ। ਆ ਵੀ ਸਾਰਾ ਇਟਾਲੀਅਨ ਪਾਸਤਾ ਮਿਕਸ ਆ। ਸਹੀ। ਚੀਜ਼ ਬੇਸਡ ਸ਼ਾਪ ਆ, ਇੱਥੇ ਚੀਜ਼ ਨਾਲ ਬਣੇ ਹੋਈ ਡਿਸ਼ਿਸ ਜਿਹੜੀਆਂ ਮਿਲਦੀਆਂ। ਤੇ ਲਿਖਿਆ ਹੋਇਆ ਹੈ ਕਿ 6 ਸਾਊਥ ਆਈਲੈਂਡ ਚੀਜ਼ਸ, ਯਾਨੀ ਕਿ ਜਿਹੜਾ ਨਿਊਜ਼ੀਲੈਂਡ ਆ ਉਹ ਦੋ ਹਿੱਸਿਆਂ 'ਚ ਵੰਡਿਆ ਹੋਇਆ, ਸਾਊਥ ਆਈਲੈਂਡ ਤੇ ਨਾਰਥ ਆਈਲੈਂਡ। ਆਕਲੈਂਡ ਜਿਹੜਾ ਹੈ ਉਹ ਨਾਰਥ ਆਈਲੈਂਡ 'ਚ ਆ। ਕ੍ਰਾਈਸਟਚਰਚ ਆਪਾਂ ਜਿੱਥੇ ਇਸ ਟਾਈਮ ਆ ਉਹ ਹੈਗਾ ਆ ਸਾਊਥ ਆਈਲੈਂਡ। ਤੇ ਆ ਜਿਹੜੇ 6 ਚੀਜ਼ਸ ਇਹਨਾਂ ਦੇ ਕੋਲ ਹੈਗੇ ਆ, ਇਹ 6 ਦੇ 6 ਜਿਹੜੇ ਆ ਉਹ ਸਾਊਥ ਆਈਲੈਂਡ 'ਚ ਬਣਦੇ ਆ। ਮੈਨੂੰ ਕਦੇ ਵੀ ਨਹੀਂ ਸੀ ਪਤਾ ਕਿ ਇੰਨੇ ਟਾਈਪ ਦੇ ਚੀਜ਼ ਨਿਊਜ਼ੀਲੈਂਡ 'ਚ ਬਣਦੇ ਆ। ਆਪਾਂ ਨੂੰ ਇੱਦਾਂ ਲੱਗਦਾ ਸੀ ਕਿ ਸਵਿਟਜ਼ਰਲੈਂਡ ਤੋਂ ਹੀ ਆਉਂਦੇ ਆ। ਪੇਸਟਰੀ ਸ਼ਾਪ ਆ, ਬਲੂਬੇਰੀ ਕਸਟਰਡ, ਐਪਰੀਕੋਟ ਕਸਟਰਡ।
ਇਹ ਤਾਂ ਗਰਾਊਂਡ ਫਲੋਰ ਸੀ, ਹੁਣ ਆਪਾਂ ਜਾ ਰਹੇ ਹਾਂ ਦੂਜੀ ਮੰਜ਼ਿਲ, ਜਾਣੀ ਫਸਟ ਫਲੋਰ। ਅੰਗਰੇਜ਼ੀ 'ਚ ਫਸਟ ਫਲੋਰ ਅਤੇ ਪੰਜਾਬੀ 'ਚ ਦੂਸਰੀ ਮੰਜ਼ਿਲ। ਅੱਛਾ, ਕਮਾਲ ਦੀ ਗੱਲ ਇਹ ਹੈ ਕਿ ਜਿੰਨੀਆਂ ਵੀ ਸ਼ੋਪਸ ਆ, ਜਿੰਨੇ ਰੈਸਟੋਰੈਂਟ ਆ ਇੱਥੇ, ਜਿੰਨੇ ਫੂਡ ਕਾਊਂਟਰ ਆ, ਲਗਭਗ ਸਾਰੇ ਹੀ ਅਲੱਗ ਆ। ਕੋਈ ਵੀ ਦੋ ਫੂਡ ਕਾਊਂਟਰ ਜਿਹੜੇ ਆ, ਉਹ ਇੱਕ ਤਰੀਕੇ ਦਾ ਫੂਡ ਨਹੀਂ ਸਰਵ ਕਰ ਰਹੇ। ਇਹਦਾ ਮਤਲਬ ਜਿਹੜੀ ਮਾਰਕੀਟ ਦੀ ਮੈਨੇਜਮੈਂਟ ਆ, ਉਹਨਾਂ ਨੇ ਇਸ ਤਰੀਕੇ ਨਾਲ ਹੀ ਮਤਲਬ ਪਲੈਨਿੰਗ ਕੀਤੀ ਹੈ ਕਿ ਕੋਈ ਵੀ ਜਿਹੜੇ ਆ ਦੋ ਫੂਡ ਕਾਊਂਟਰ ਆ, ਉਹ ਸੇਮ ਨਹੀਂ ਹੋਣਗੇ, ਬਹੁਤ ਜ਼ਿਆਦਾ ਸੇਮ ਜਿਹੜੇ ਆ ਉਹ ਨਹੀਂ ਹੋਣਗੇ। ਹੁਣ ਆਪਾਂ ਜਾ ਰਹੇ ਹਾਂ ਤੀਸਰੀ ਮੰਜ਼ਿਲ। ਇੱਥੇ ਕੋਈ ਰੈਸਟੋਰੈਂਟ ਜਾਂ ਉਹ ਨਹੀਂ ਆ, ਸਿਰਫ ਡੈਕ ਬਣਿਆ ਹੋਇਆ। ਤੁਸੀਂ ਆਪਣਾ ਰੋਟੀ ਪਾਣੀ ਲਿਆ ਕੇ ਆਪਣਾ ਇੱਥੇ ਬੈਠ ਕੇ ਖਾ ਪੀ ਸਕਦੇ ਆ। ਹੁਣ ਆਪਾਂ ਆ ਗਏ ਹਾਂ ਉਸੇ ਡੈਕ 'ਤੇ। ਭੁੱਖ ਲੱਗ ਗਈ, ਮੈਂ ਕਿਹਾ ਕੁਛ ਖਾ ਪੀ ਲਈਏ। ਹੁਣ ਮੈਨੂੰ ਇਹ ਵੀ ਨਹੀਂ ਪਤਾ ਇਹ ਹੈ ਕੀ। ਮੈਂ ਉਹਨੂੰ ਕਿਹਾ ਸੀ ਕਿ ਇੱਕ ਸੈਲਡ ਦੇ ਦੇ, ਚਿਕਪੀ ਸੈਲਡ। ਉਹ ਕਹਿੰਦੇ ਇੱਕ ਹੋਰ ਵੈਜੀਟੇਰੀਅਨ ਆਪਸ਼ਨ ਆ, ਇਹ ਵੀ ਦੇ ਦਿਓ, ਲੈ ਲਓ। ਮੈਂ ਠੀਕ ਆ ਬਈ, ਇਹ ਵੀ ਦੇ ਦੇ। ਹੁਣ ਇਹ ਨਹੀਂ ਪਤਾ ਕਿ ਖਾਧਾ ਜਾਣਾ ਕਿ ਨਹੀਂ ਖਾਧਾ ਜਾਣਾ।
ਇਹ ਆ ਹੈਗਾ ਆ ਸੈਲਡ, ਆ ਹੈਗਾ ਆ ਕ੍ਰੋਕੇਟ, I don't know ਕੀ ਆ ਇਹ, ਜੋ ਵੀ ਆ, ਮਤਲਬ ਕੁੱਲ ਮਿਲਾ ਕੇ ਵੈਜੀਟੇਰੀਅਨ ਆ, ਘੈਂਟ ਜਿਹੀ ਚੀਜ਼ ਲੱਗ ਰਹੀ ਆ। ਆਪਾਂ ਬੈਠੇ ਆ ਤੀਸਰੇ ਡੈਕ ਤੇ, ਉਹ ਸਾਹਮਣੇ ਸ਼ਾਪਸ ਆ, ਸਾਰਾ ਖਾਲੀ ਆ। ਅਮੇਜ਼ਿੰਗ, ਅਮੇਜ਼ਿੰਗ ਐਕਸਪੀਰੀਅੰਸ ਔਰ ਸਾਰਾ ਕੁਝ ਬਹੁਤ ਅਮੇਜ਼ਿੰਗ, ਅਮੇਜ਼ਿੰਗ ਐਨਵਾਇਰਮੈਂਟ, ਬਹੁਤ ਚੰਗੇ ਲੋਕ। ਆਕਲੈਂਡ ਦੇ ਵੀ ਲੋਕ ਚੰਗੇ ਆ, ਪਰ ਕ੍ਰਾਈਸਟ ਚਰਚ ਦੇ ਲੋਕ ਬਹੁਤ ਜ਼ਿਆਦਾ ਪੋਲਾਈਟ ਔਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੀਕ ਤਰੀਕੇ ਨਾਲ, ਮੇਬੀ ਕਿਉਂਕਿ ਟੂਰਿਸਟ ਸਿਟੀ ਆ, ਟੂਰਿਸਟ ਬਹੁਤ ਆਉਂਦਾ ਇੱਥੇ, ਇਸ ਕਰਕੇ, ਔਰ ਜਿੰਨੇ ਵੀ ਲੋਕ ਮਿਲਦੇ ਆ ਉਹ ਜ਼ਿਆਦਾਤਰ ਬਾਹਰੋਂ ਹੀ ਆਏ ਹੋਏ ਹੁੰਦੇ ਆ, ਇਸ ਕਰਕੇ ਉਹ ਬਹੁਤ ਸਹੀ ਤਰੀਕੇ ਨਾਲ ਤੁਹਾਡੇ ਨਾਲ ਬਿਹੇਵ ਕਰਦੇ ਆ। ਓਕੇ ਜੀ, ਮਿਲਦੇ ਹਾਂ ਸ਼ਾਰਟਲੀ। Thank you.